ਕੀ ਗੱਲ ਮੰਮੀ, ਬੈਠ ਗਏ ਤੁਸੀਂ?
ਹੋਰ ਬਹਿ ਗਈ ਕੰਮ ਕਰ ਕਰਕੇ ਜੇ, ਮੈਂ ਕਿਹਾ ਚੱਲ ਮੈਂ ਬਿੰਦ ਝੱਟ ਬਹਿ ਜਾਂ, ਗੇੜੇ ਜਿਹੇ ਦਿੰਦੀ ਫਿਰਦੀ ਸੀ ਬਾਹਰ।
ਅੱਛਾ।
ਉੱਥੇ ਗਰਮੀ ਲੱਗੀ, ਮੈਂ ਕਿਹਾ ਚੱਲ ਅੰਦਰ ਬਹਿਨੀ ਆ ਬਿੰਦ ਝੱਟ।
ਨਹੀਂ, ਮੈਂ ਤਾਂ ਇਹ ਪੁੱਛ ਰਹੀ ਸੀ, ਮੈਂ ਕਿਹਾ ਇੱਥੇ ਇਕੱਲੇ ਬੈਠ ਗਏ, ਭੈਣ ਕੋਲੇ ਬੈਠ ਜਾਂਦੇ।
ਚੱਲ ਉਹ ਅੰਦਰ ਬੈਠੀ ਸੀ, ਕੋਈ ਨਾ, ਮੈਂ ਕਿਹਾ ਬੈਠੀ ਰਹਿਣ ਦਿੰਦੀ ਆ, ਪਤਾ ਨਹੀਂ ਕਿਹੜੀ ਵੀਡੀਓ 'ਚ ਦੇਖਦੀ ਆ।
ਅੱਛਾ, ਚਲੋ ਕੋਈ ਨਹੀਂ।
ਹੋਰ ਤੂੰ ਕੀ ਕਰੇ ਕੰਮ ਕਾਰ?
ਮੰਮੀ, ਹੋ ਗਏ ਸਾਰੇ ਕੰਮ।
ਚੱਲ।
ਬਸ ਮੈਂ ਤਾਂ ਇਹ ਪੁੱਛਣ ਆਈ ਸੀ ਵੀ ਨਾ ਭੈਣ ਆਏ ਹੋਏ ਨੇ 2 ਦਿਨ।
ਹਾਂ।
ਮੈਂ ਪਿੰਡ ਨਾ ਜਾ ਆਵਾਂ ਫਿਰ?
ਜਾ ਆ ਪੁੱਤ, ਕੋਈ ਗੱਲ ਪੁੱਛਣ ਵਾਲੀ ਆ?
ਨਹੀਂ ਮੰਮੀ।
ਠੀਕ ਹੈ ਨਾ, ਦੇਖ ਜੇ ਉਹਦਾ ਜੀ ਕਰਦਾ ਪੇਕੀ ਆਉਣ ਨੂੰ ਤਾਂ ਜੀ ਤੇਰਾ ਵੀ ਕਰਦਾ ਹੋਣਾ ਪੁੱਤ।
ਮੰਮੀ, ਮੈਂ ਸਮਝਦੀ ਹਾਂ, ਦੀਦੀ ਦੀ ਤਾਂ ਮਜਬੂਰੀ ਹੈ।
ਹਾਂ।
ਉਹ ਮਜਬੂਰੀ ਚ ਆਏ ਨੇ, ਪਰ ਇੱਕ ਵਾਰੀ ਮੇਰਾ ਪੁੱਛਣ ਦਾ ਫਰਜ਼ ਬਣਦਾ ਤੁਹਾਨੂੰ।
ਨਾ ਨਾ, ਕੋਈ ਗੱਲ ਨਹੀਂ, ਤੂੰ ਜਾ ਆ ਪੇਕੀ, ਆਪਦੇ ਭਰਾ ਨੂੰ ਫੋਨ ਕਰਕੇ ਬੁਲਾ ਲਾ।
ਮੇਰੀ ਗੱਲ ਸੁਣੋ।
ਹਾਂ।
ਕੰਮ ਦਾ ਔਖਾ ਤਾਂ ਨਹੀਂ ਹੁੰਦਾ ਤੁਹਾਨੂੰ ਪਿੱਛੇ?
ਨਾ ਨਾ, ਕੰਮ ਦਾ ਕੀ ਔਖਾ ਗਾ, ਕਰ ਲਾਂਗੇ, ਦੋ ਤਿੰਨ ਤਾਂ ਜਾਣੇ ਅਸੀਂ ਫਿਰ ਮਗਰ।
ਬਸ ਮੈਨੂੰ ਵੀ ਐਵੇਂ ਹੋ ਗਿਆ ਨਾ, ਥੋੜਾ ਦੀਦੀ ਨਾਲ ਦਿਲ ਲੱਗਿਆ ਰਹੂਗਾ, ਫਿਰ ਮੈਂ 2 ਦਿਨ ਲਾ ਆਉਂਗੀ, ਜ਼ਿਆਦਾ ਨਹੀਂ ਲਾ ਕੇ ਆਉਂਦੀ।
ਹਾਂ।
ਮੈਂ ਅਗਲੇ ਦਿਨ ਵਾਪਸ ਆ ਜਾਊਂਗੀ।
ਕੋਈ ਨਾ, ਕੋਈ ਨਾ ਪੁੱਤ, ਜਾ ਆ, ਕਰ ਲੈ ਫੋਨ, ਠੀਕ ਹੈ?
ਚਲੋ ਠੀਕ ਹੈ।
ਹੋਰ ਜਾ ਆ, ਮਿਲ ਆ ਤੂੰ ਵੀ।
ਦੁੱਧ ਗਰਮ ਰੱਖਿਆ ਹੋਇਆ, ਮੈਂ ਤੁਹਾਨੂੰ ਦੁੱਧ ਲਿਆ ਦਿੰਦੀ
ਹਾਂ, ਬਸ ਠੀਕ ਹੈ। ਹੋਰ ਇੱਕ ਪਾਸੇ ਤਾਂ ਰੋਟੀ ਵੀ ਮੱਚ ਜਾਂਦੀ ਹੈ ਤਵੇ ਤੇ। ਇਹਦਾ ਵੀ ਜੀ ਕਰਦਾ ਗਾ ਪਿੰਡ ਜਾਣ ਨੂੰ, ਜਾ ਆਉਂਦੇ, ਜਵਾਕੜੀ ਨੂੰ ਲਾ ਆਵੇ 2 ਦਿਨ। ਫਿਰ ਕੀ ਹੁੰਦਾ, ਇੱਥੇ ਅਸੀਂ ਹੈਗੇ ਆ ਤਿੰਨ ਜਾਣੇ ਆ। ਕੰਮਾਂ ਕਾਰਾਂ ਦੀ ਕੀ ਗੱਲ, ਕੰਮ ਤਾਂ ਮੈਂ ਹੀ ਬਥੇਰੇ ਕਰ ਲੂੰ, ਕੋਈ ਨਾ।